ਕਰਮਾਂ ਦੇ ਸੌਦੇ ਨੇ ਐਵੇ ਨਹੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ ਐਵੇ ਨਹੀ ਸਾਧੂ ਮਿਲਦੇ।
ਕਰਮਾ ਦੇ ਸੌਦੇ ਨੇ ਐਵੇ ਨਹੀ ਸਾਧੂ ਮਿਲਦੇ। ਓ
ਕਰਮਾਂ ਦੇ ਸੌਦੇ ਨੇ
ਐਵੇ ਨਹੀ ਸਾਧੂ ਮਿਲਦੇ।
ਕਰਮਾਂ ਦੇ ਸੌਦੇ ਨੇ ਐਵੇ ਨਹੀ ਸਾਧੂ ਮਿਲਦੇ। ਕਰਮਾਂ ਦੇ ਸੌਦੇ ਨੇ ਐਵੇ ਨਹੀ ਸਾਧੂ ਮਿਲਦੇ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ
ਧਨ ਹਰ ਨਾਮਾ।
ਅਣ ਗਣੇ ਸੇਈਏ ਆਏ,
ਸਫਲ ਤਿਨਾ ਕੇ ਕਾਮਾ।
ਵਾਹਿਗੁਰੂ। ਇਤਨਾ ਕੁ ਸਮਾਂ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਰੱਖਣ, ਬ੍ਰਹਮ ਗਿਆਨੀ ਬਾਬਾ ਪਾਲਾ ਸਿੰਘ ਮਹਾਰਾਜ ਕਿਰਪਾ ਰੱਖਣ, ਜਿਹੜੀ ਸੇਵਾ ਲੱਗ ਗਈ ਨਿਭ ਜਾਵੇ ਸਾਰੇ।